ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕੱਛੂਕੁੰਮਾ ਅਤੇ ਖ਼ਰਗੋਸ਼ ਤੇ ਕਹਾਣੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰੀ ਇੱਕ ਜੰਗਲ ਵਿੱਚ ਇੱਕ ਕੱਛੂਕੁੰਮਾ ਅਤੇ ਇੱਕ ਖ਼ਰਗੋਸ਼ ਰਹਿੰਦੇ ਸਨ। ਉਹਨਾਂ ਦੀ ਆਪਸ ਵਿੱਚ ਬੜੀ ਪੱਕੀ ਯਾਰੀ ਸੀ। ਖ਼ਰਗੋਸ਼ ਨੂੰ ਆਪਣੀ ਤੇਜ਼ ਦੌੜ ਉੱਤੇ ਬੜਾ ਮਾਣ ਸੀ। ਇੱਕ ਦਿਨ ਖ਼ਰਗੋਸ਼ ਨੇ ਕੱਛੂ ਨੂੰ ਹੌਲੀ-ਹੌਲੀ ਤੁਰਨ ਲਈ ਮਖੌਲ ਕਰਨੇ ਸ਼ੁਰੂ ਕਰ ਦਿੱਤੇ। ਇਸ ਉੱਤੇ ਕੱਛੂਕੁੰਮੇ ਨੂੰ ਬਹੁਤ ਗੁੱਸਾ ਆਇਆ। ਉਸ ਨੇ ਖ਼ਰਗੋਸ਼ ਨੂੰ ਕਿਹਾ, "ਜੇ ਤੈਨੂੰ ਇੰਨਾ ਹੀ ਮਾਣ ਹੈ ਤਾਂ ਦੌੜ ਲਾ ਕੇ ਵੇਖ ਲੈ।" ਖ਼ਰਗੋਸ਼ ਨੇ ਸੁਣਿਆ ਅਤੇ ਖਿੜਖਿੜਾ ਕੇ ਹੱਸਣ ਲੱਗਿਆ। ਦੂਜੇ ਦਿਨ ਦੋਹਾਂ ਨੇ ਦੌੜ ਸ਼ੁਰੂ ਕਰ ਦਿੱਤੀ। ਉਹਨਾਂ ਨੇ ਇੱਕ ਰੁੱਖ ਨੂੰ ਆਪਣਾ ਨਿਸ਼ਾਨਾ ਮਿੱਥ ਲਿਆ। ਖ਼ਰਗੋਸ਼ ਬਹੁਤ ਤੇਜ਼ ਦੌੜਿਆ ਅਤੇ ਕੱਛੂ ਤੋਂ ਬਹੁਤ ਅੱਗੇ ਨਿਕਲ ਗਿਆ। ਉਸ ਨੇ ਸੋਚਿਆ, ਕੱਛੂ ਤਾਂ ਢਿਚਕ ਵਿਚਾਲੇ ਸ਼ਾਮ ਨੂੰ ਪੁੱਜੇਗਾ, ਕਿਉਂ ਨਾ ਥੋੜ੍ਹਾ ਆਰਾਮ ਕਰ ਲਵਾਂ। ਉਹ ਇੱਕ ਰੁੱਖ ਦੀ ਛਾਂ ਹੇਠ ਡੂੰਘੀ ਨੀਂਦ ਸੌਂ ਗਿਆ। ਕੱਛੂ ਹੌਲੀ-ਹੌਲੀ ਤੁਰਦਾ ਰਿਹਾ ਅਤੇ ਆਪਣੀ ਮੰਜ਼ਿਲ 'ਤੇ ਪੁੱਜ ਗਿਆ। ਜਦੋਂ ਖ਼ਰਗੋਸ਼ ਦੀ ਅੱਖ ਖੁੱਲ੍ਹੀ ਤਾਂ ਉਸ ਨੂੰ ਕੱਛੂ ਕਿਤੇ ਨਜ਼ਰ ਨਾ ਆਇਆ। ਉਹ ਬਹੁਤ ਤੇਜ਼ ਦੌੜਿਆ। ਜਦੋਂ ਉਹ ਮਿੱਥੇ ਨਿਸ਼ਾਨੇ 'ਤੇ ਪੁੱਜਾ ਤਾਂ ਕੱਛੂ ਉੱਥੇ ਹੀ ਪਹਿਲਾਂ ਤੋਂ ਪੁੱਜਾ ਹੋਇਆ ਸੀ। ਇਹ ਵੇਖ ਕੇ ਖ਼ਰਗੋਸ਼ ਬੜਾ ਸ਼ਰਮਿੰਦਾ ਹੋਇਆ। ਸਿੱਖਿਆ: ਹੰਕਾਰਿਆ ਸੋ ਮਾਰਿਆ। ਤਾਂ ਬੱਚਿਓ, ਇਹ ਸੀ ਕੱਛੂਕੁੰਮਾ ਅਤੇ ਖ਼ਰਗੋਸ਼ ਦੀ ਕਹਾਣੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।